Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ AAI junior executive ATC online form 2025 ਬਾਰੇ। AAI ਯਾਨੀ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ, ਏਅਰਪੋਰਟ ਤੇ ਜੋ ਇਹ ਭਰਤੀ ਨਿਕਲੀ ਆ, ਜੋ ਕਿ ਅਫੀਸ਼ੀਅਲੀ 7 ਅਪ੍ਰੈਲ 2025 ਨੂੰ ਲਾਂਚ ਹੋਈ ਸੀ। ਇਸ ਦੀ ਲੇਟੈਸਟ ਅਪਡੇਟ 25 ਅਪ੍ਰੈਲ 2025 ਨੂੰ ਲਾਂਚ ਹੋਈ ਆ। ਕੁੱਲ ਇਸ ਵਿੱਚ 309 ਵੈਕੰਸੀਆਂ ਆਈਆਂ ਨੇ। ਇਹ ਜੋ ਫਾਰਮ ਨੇ, 25 ਅਪ੍ਰੈਲ ਤੋਂ ਅਪਲਾਈ ਹੋਣੇ ਸਟਾਰਟ ਹੋਏ ਨੇ ਤੇ 24 ਮਈ 2025 ਦੀ ਲਾਸਟ ਡੇਟ ਆ। ਇਸ ਵਿੱਚ ਏਜ ਤੁਹਾਡੇ ਕੋਲ 24 ਮਈ 2025 ਤੱਕ ਵੱਧ ਤੋਂ ਵੱਧ 27 ਸਾਲ ਦੀ ਹੋਣੀ ਜ਼ਰੂਰੀ ਆ ਤੇ ਘੱਟੋ ਘੱਟ 18 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਮੁਤਾਬਿਕ ਹੋਊਗੀ। ਇਸ ਵਿੱਚ ਫੀਸ ਜਨਰਲ, OBC, EWS candidates ਲਈ 1000 ਰੁਪਏ ਹੈਗੀ, ਪਰ SC, ST, PWBD ਤੇ ਫੀਮੇਲ ਕੈਂਡੀਡੇਟਸ ਨੂੰ ਕੋਈ ਵੀ ਫੀਸ ਨਹੀਂ ਹੈ। ਕੁਆਲੀਫਿਕੇਸ਼ਨ ਇਸ ਵਿੱਚ ਜਿਸ ਨੂੰ ਅਪਲਾਈ ਕਰੇ, ਤੁਹਾਡੇ ਕੋਲ BSc ਤੇ BTech ਜਾਂ ਫਿਰ ਬੈਚਲਰ ਆਫ ਇੰਜੀਨੀਅਰਿੰਗ ਹੋਣੀ ਜ਼ਰੂਰੀ ਆ। ਇਸ ਵਿੱਚ ਜੋ ਪੋਸਟ ਡਿਟੇਲ ਆ, ਪੋਸਟ ਹੈ ਜੂਨੀਅਰ ਐਗਜ਼ੀਕਿਊਟਿਵ ATC ਦੇ ਫਾਰਮ, ਜਿਸ ਵਿੱਚ 309 ਵੈਕੰਸੀਆਂ ਆਈਆਂ ਨੇ। ਪੇ ਸਕੇਲ ਦੀ ਗੱਲ ਕਰ ਲਈਏ ਤਾਂ ਇੰਡੀਆ ਦੇ ਵਿੱਚ junior executive group B level ਦੀਆਂ ਜੋ ਪੋਸਟਾਂ ਨੇ, ਇਸ ਵਿੱਚ 40,000 ਤੋਂ ਲੈ ਕੇ ਤੁਹਾਡੀ ਹੋਣੀ ਹੋਣੀ ਆ ਤੇ 3% ਇਸ ਵਿੱਚ ਤੁਹਾਨੂੰ ਜੋ ਹੈ ਕਮਿਸ਼ਨ ਵੀ ਐਕਸਟਰਾ ਦਿੱਤਾ ਜਾਊਗਾ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਇਸ ਦੀ ਹੋਰ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਚੈੱਕ ਕਰਦੇ ਰਹਿਣਾ ਹੈ, ਜਿਸ 'ਤੇ ਤੁਹਾਨੂੰ ਸਾਰੀ ਡਿਟੇਲ ਮਿਲ ਜਾਣੀ ਆ। ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਸੇਵਾ ਕੇਂਦਰ ਦਾ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ ਨੰਬਰ 'ਤੇ WhatsApp ਕਰੋ।